ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਦੋਸਤੋ, ਅੱਜ ਆਪਾਂ ਪਹੁੰਚੇ ਆ ਰਾਮਪੁਰਾ ਫੂਲ ਮੰਡੀ, ਇੱਕ ਤਰੀਕ ਨੂੰ ਲੱਗਦੀ ਆ, ਬਹੁਤ ਹੀ ਜ਼ਬਰਦਸਤ ਮੰਡੀ ਭਰੀ ਆ। ਤੇ ਅੱਗੇ ਤੁਹਾਡਾ ਬਹੁਤ ਪਿਆਰ ਮਿਲਿਆ ਖੰਨੇ ਵਾਲੀ ਮੰਡੀ ਨੂੰ ਤੇ ਡੱਬ ਵਾਲੀ ਮੰਡੀ ਜਾਣਾ, ਪਰ ਹੁਣ ਇੱਥੇ ਕਾਫੀ ਲੇਟ ਹੋਏ, ਤਾਂ ਕਰਕੇ ਇੱਕ ਥੋੜ੍ਹਾ ਜਿਹਾ ਮੈਂ ਕੰਮ ਹੀ ਥੋੜ੍ਹਾ ਦਵਾਈ ਲੈਣ ਜਾਣਾ ਤੇ ਤਾਂ ਨਹੀਂ ਤੇ ਡੱਬ ਵਾਲੀ ਵੀ ਪਹੁੰਚਣਾ। ਹੁਣ ਅਗਲੇ ਐਤਵਾਰ ਡੱਬ ਵਾਲੀ ਪਹੁੰਚਾਂਗੇ। ਤੇ ਹੋਰ ਵੀ ਕੋਈ ਮੰਡੀ ਜਿਹੜੀ ਮੇਰੇ ਤੋਂ ਘੁੱਸ ਜਾਂਦੀ ਹੈ, ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਉਹ ਵੀ ਤੁਹਾਨੂੰ ਵਿਖਾਇਆ ਕਰਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੇ। ਤੇ ਵੀਡੀਓ ਬਣਾਉਣ ਲਈ ਨੰਬਰ ਦਿੱਤਾ ਹੋਇਆ ਤੇ ਸੰਪਰਕ ਕਰ ਲਿਓ। ਚੜ੍ਹਦੀ ਕਲਾ ਜੀ, ਮਿਲਦੇ ਆ ਉਹ ਵੀਡੀਓ ਦੇ ਵਿੱਚ, ਰੱਬ ਰਾਖਾ। ਦੋਸਤੋ, ਮੋਹਰਾ ਨਸਲ ਦੀ ਝੋਟੀ ਆ ਤੇ ਕੱਦ ਤੇ ਪਿੱਠ ਪੂੜਾ ਤੁਸੀਂ ਚੈੱਕ ਹੀ ਕਰ ਲਓ ਪਹਿਲੋਂ, ਆਪੇ ਦੇਖ ਸਕਦੇ ਹੋ ਤੁਸੀਂ। ਪਿੱਠ ਪੂੜਾ ਵੇਖੋ ਝੋਟੀ ਦਾ ਤੇ ਕੱਦ ਵੇਖ ਸਕਦੇ ਹੋ। ਵੀਰ ਦੀ ਹਾਈਟ ਸਾਢੇ ਪੰਜ ਪੌਣੇ ਛੇ ਫੁੱਟ ਦੇ ਲਾਗੇ ਆ ਤੇ ਝੋਟੀ ਉਤੋਂ ਹਾਈਟ 'ਚ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਬਹੁਤ ਸੋਹਣੀ। ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ। ਦੇਖੋ ਦੋਸਤੋ, ਬਹੁਤ ਸ਼ਾਨਦਾਰ ਝੋਟੀ, ਹਾਈਟ, ਕੱਦ ਕਾਠ। ਲੈ ਲੈ ਬਾਈ, ਬਹੁਤ ਸੋਹਣੀ, ਕਿਸੇ ਗੱਲੋਂ ਘੁੱਸੀ ਨੀ ਝੋਟੀ, ਚੰਗੇ ਵਜਨ ਵੱਟੇ ਵਾਲੀ ਤੇ ਨਿੱਕੀ ਵੱਖੀ ਵਾਲੀ, ਵੇਖ ਸਕਦੇ ਤੁਸੀਂ। ਥਾਣਾ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸਿਓਂ ਦਿਖਾ ਸਕਦੇ। ਥਣ ਚੈੱਕ ਕਰੋ ਦੋਸਤੋ ਬਹਿਣੀ ਵਾਲੇ ਪਾਸਿਓਂ, ਬਹੁਤ ਸ਼ਾਨਦਾਰ। ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ ਬਾਈ, ਦੂਜਾ ਸੂਆ ਜੀ,
ਵਧੀਆ। ਕਿੰਨਵਾਂ ਸੂਆ ਜੀ? ਦੂਜਾ ਸੂਆ। ਕਿੰਨੇ ਦਿਨ ਹੋ ਗਏ ਜੀ?
ਕੱਲ ਹੀ ਹੈ ਸੂਈ ਹੈ।
ਕੱਲ੍ਹ ਹੀ ਸੂਈ। ਬੋਲੇ ਚੱਲਣ ਦੇ। ਕਿੰਨਾ ਬੋਲਾ ਜੀ?
ਹੁਣ ਬੋਲਾ ਹੈਗਾ ਸੋਲਾਂ ਕਿਲੋ।
ਸੋਲਾਂ ਕਿਲੋ। ਵੀਹ ਤੋਂ ਬਾਹਰ ਜਾਊਗੀ?
ਹਾਂਜੀ ਹਾਂ ਬਾਈ ਕਿਲੋ।
ਪਹਿਲੇ ਸੂਏ ਕਿੰਨਾ ਦਾ ਕੀਤਾ ਇਹਨੇ?
ਪਹਿਲੇ ਸੂਏ ਅਠਾਰਾਂ ਕਿਲੋ।
ਅਠਾਰਾਂ ਕਿਲੋ। ਜੇ ਹਿਸਾਬ ਨਾਲ ਕੱਦ ਕਾਠ ਕੁਝ ਨਹੀਂ ਇਹਨੂੰ ਦੁੱਧ ਆਂਦਾ, ਵਜਨ ਵਟਾ। ਕੀ ਡਿਮਾਂਡ ਕਰਦੇ ਹੋ?
ਇਹਦਾ ਤਿੰਨ ਲੱਖ, ਤਿੰਨ ਲੱਖ ਰੁਪਏ।
ਹਾਂ, ਤਿੰਨ ਲੱਖ ਰੁਪਈਆ। ਠੀਕ ਹੈ ਜੀ। ਨੰਬਰ ਦੱਸ ਦਿਓ, ਨੰਬਰ ਦੱਸ।
ਨਹੀਂ, ਅਠਾਨਵੇਂ ਸੱਤ ਤੇਈ ਉੱਨੀ ਅੱਠ ਸੰਤਾਲੀ।
ਠੀਕ ਹੈ। ਉਹ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ ਨਗੀਨਾ, ਬਹੁਤ ਸ਼ਾਨਦਾਰ। ਲੋਹੇ ਮੱਝ ਜਿਹਨੂੰ ਕਹਿੰਦੇ ਮੋਹਰਾ ਤੇ ਲੋਹੀ, ਉਹਦਾ ਮਿਕਸਰ ਆ ਤੇ ਪਤਲਾ ਚਾਮਾ ਦੇਖ ਸਕਦੇ ਤੁਸੀਂ, ਪਤਲਾ ਸਿੰਗ ਤੇ ਪਿੱਠ ਪੁੜਾ ਵੇਖੋ ਦੋਸਤੋ। ਆਰਡਰ ਆ ਜਿਹੜਾ ਗਾਵਾਂ ਵਰਗਾ, ਡੱਕ ਲਈ ਬਾਈ, ਗਾਵਾਂ ਵਰਗਾ ਆਰਡਰ ਲੱਗਾ ਟਾਈਟ। ਤੇ ਥਣ ਦੀ ਕੁਆਲਿਟੀ ਜਿਹੜੀ ਤੁਹਾਨੂੰ ਦੋਸਤੋ ਡੱਕ ਕੇ ਵਿਖਾਉਣੇ। ਤੇ ਨਿੱਕੀ ਵੱਖੀ ਦੀ ਮੱਝ ਆ, ਛੋਟੀ ਵੱਖੀ ਦੀ, ਜਿਸ ਤਰ੍ਹਾਂ ਲੋਕੀ ਪਸੰਦ ਕਰਦੇ ਆ ਨਾ ਉਹ ਆ। ਇੱਕ ਉਹਦੇ ਵੱਖਲ ਜੀ ਉਦਾਂ ਦੀ ਨਹੀਂ ਗੀ। ਤੇ ਡੱਕ ਲਈ ਬਾਈ। ਤੇ ਆ ਦੂਜਾ ਨਗੀਨਾ ਵੀ ਬਾਈ ਦਾ ਹੀ ਆ, ਦੇਖੋ ਉਹਦੀ ਆਰਡਰ ਕੁਆਲਿਟੀ ਦੇਖੋ, ਚੈੱਕ ਕਰੋ, ਪਿੱਠ ਪੂੜਾ ਬਹੁਤ ਸ਼ਾਨਦਾਰ। ਲੈ ਆ ਬਾਈ।
ਉਹ ਬਾਈ ਗਲਤ ਨਾ ਕਰ ਕੰਮ, ਮੁੱਲ ਗਲਤ ਨਾ ਕਰ।
ਤੇ
ਪੰਜ ਪੰਜ ਲੱਖ ਰੁਪਏ ਮੁੱਲ ਆ ਮਈਆਂ ਤੋਂ ਹੋਰ ਹੀ ਕਿਸੇ।
ਮੈਂ ਕਦੋਂ ਰੇਟ ਫੇਰ ਕਰ ਦਿੰਦੇ ਲੈ।
ਅੱਛਾ, ਮੈਂ ਕਿਹਾ ਰੇਟ ਨਾ ਗਲਤ ਕਰ ਦੇਂਗੇ ਤਾਂ ਤੂੰ।
ਤੇ ਫੇਸ ਕੁਆਲਿਟੀ ਵੇਖੋ ਦੋਸਤੋ, ਬਹੁਤ ਸ਼ਾਨਦਾਰ ਆ, ਸੋਹਣੀ। ਤੇ ਉਹਦੀ ਫੇਸ ਕੁਆਲਿਟੀ ਚੈੱਕ ਕਰੋ। ਕਿਉਂ ਰੇਟ ਜਿਹੜਾ ਬਾਈ ਆਖਦਾ ਵੱਧ ਨਾ ਕਰੋ, ਜੋ ਚੀਜ਼ ਦਾ ਰੇਟ ਅਗਲੇ ਨੇ ਉਹ ਲੈਣਾ ਤੇ ਉਹ ਲੱਗਣਾ। ਤੇ ਬਾਈ ਲੈ ਕਰਦੇ ਬਾਈ ਉਹਨਾਂ ਨਾਲ ਗੱਲ। ਤੇ ਬਹੁਤ ਸ਼ਾਨਦਾਰ ਝੋਟੀਆਂ ਨੇ ਦੋਵੇਂ, ਖੂਬਸੂਰਤ ਆ। ਬਾਕੀ ਰੇਟ ਦੀ ਜਾਣਕਾਰੀ ਤੇ ਦੁੱਧ ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ, ਉਹ ਵੀ ਜਾਣਕਾਰੀ ਲੈਣੀ ਆਪਾਂ।
ਬੋਲੋ ਜੀ।
ਤੇ ਕਿੰਨਵਾ ਕਿੰਨਵਾ ਸੂਆ ਵੀਰ ਜੀ?
ਦੂਜਨ ਦੂਜਨ ਜੀ।
ਦੂਜਣ ਦੂਜਣ।
ਹਾਂਜੀ।
ਕਿੰਨਾ ਕਿੰਨਾ ਚਿਰ ਹੋ ਗਿਆ ਸੂਈਆਂ ਨੂੰ?
ਸੂਈਆਂ ਨੂੰ ਹੋ ਗਏ ਤਿੰਨ ਤਿੰਨ ਚਾਰ ਚਾਰ ਦਿਨ ਜੀ।
ਹੈ?
ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ।
ਠੀਕ ਹੈ। ਤੇ ਕਿੰਨਾ ਕਿੰਨਾ ਦੁੱਧ ਤਿਆਰ ਆ?
ਦੁੱਧ ਸੋਲਾਂ ਸੋਲਾਂ ਕਿਲੋ ਤਿਆਰ ਆ।
ਐ ਕੰਡੇ ਤੇ ਜਿਹੜਾ ਜਿਹੜਾ ਮਾਲਾ ਮਾਲਾ ਅਗਲੇ ਤੋਲਣਾ।
ਕੰਡੇ ਲਾਉਣਾ ਬਿਨਾਂ ਬੱਚੇ ਤੋਂ। ਹਾਂ, ਜੇ ਬੱਚੇ ਨੂੰ ਨਾਲ ਆ ਕੇ ਅਠਾਰਾਂ ਅਠਾਰਾਂ ਕਿਲੋ ਆ।
ਠੀਕ। ਤੇ ਕੀ ਡਿਮਾਂਡ ਕਰਦੇ ਹੋ?
ਦੂ ਸਵਾ ਪੰਜ ਲੱਖ, ਸਵਾ ਪੰਜ ਪੰਜ।
ਨਹੀਂ ਨਹੀਂ, ਸਹੀ ਸਹੀ।
ਜਮਾ ਸਹੀ ਮੁੱਲ ਆ ਝੋਟੀਆਂ ਦੇ ਤੂੰ ਦਿਖਾ ਝੋਟੀਆਂ ਦਿਖਾ।
ਨਹੀਂ, ਮੈਂ ਮੰਨਦਾ ਹਾਂ, ਪਰ ਰੇਟ ਵੀ ਜਾਇਜ਼ ਹੈ, ਜਿਹੜੀ ਚੀਜ਼ ਚੱਲਦੀ ਹੈ।
ਨਹੀਂ ਰੋ, ਅਸੀਂ ਜਾਇਜ਼ ਨਹੀਂ ਮੰਨਦੇ, ਸਾਡੇ ਝੋਟੀਆਂ ਨੇ, ਅਸੀਂ ਨਹੀਂ ਜਾਇਜ਼ ਮੰਨਦੇ।
ਝੋਟ ਮੈਂ ਮੰਨਦਾ ਏ, ਚਲੋ ਸਾਂਭੀਆਂ ਹੁੰਦੀਆਂ ਨੇ।
ਹਾਂ, ਸਾਮੀਆਂ ਦੁੱਧ ਚੋਣਿਆ ਤੈਨੂੰ ਤਾਂ ਯਕੀਨ ਆ।
ਕਿੰਨਾ ਕਿੰਨਾ ਦੱਸਿਆ ਜੀ?
ਦੁੱਧ ਜਿਹਦਾ ਕੰਡੇ ਨਾਲ ਸੋਲਾਂ ਸੋਲਾਂ ਕਿਲੋ, ਜੇ ਬੱਚਾ ਨਾਲ ਅਠਾਰਾਂ ਅਠਾਰਾਂ ਕਿਲੋ।
ਅਠਾਰਾਂ ਕਿਲੋ। ਤੇ ਰੇਟ ਕੀ?
ਹਾਂ, ਬਾਈ ਕਿਲੋ ਦੀ ਓਟ ਆ ਝੋਟੀਆਂ ਦੀ।
ਰੇਟ ਕੀ?
ਸਵਾ ਪੰਜ ਪੰਜ ਲੱਖ ਰੁਪਏ।
ਤੇ ਅਠਾਰਾਂ ਲੀਟਰ ਦੁੱਧ ਚਵਾਉਣਾ।
ਹਾਂ, ਅਠਾਰਾਂ ਤੋਂ ਚਵਾਈ ਦਾ ਇਸ ਟਾਈਮ।
ਅੱਛਾ, ਠੀਕ ਹੈ।
ਬਾਈ ਕਿਲੋ ਦੀ ਓਟ ਤੇ ਭੇਜੀਆਂ ਨੇ।
ਠੀਕ, ਚਲੋ ਨੰਬਰ
ਨੰਬਰ ਕਿੰਨਾ ਤੇਰਾ? ਛਿਹੱਤਰ ਪੰਜ ਸੱਤਰ ਸਤਾਹਠ ਪੰਜ ਪੈਂਤੀ।
ਹਾਂਜੀ ਠੀਕ ਹੈ।
ਠੀਕ ਆ।
ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਚੈੱਕ ਕਰੋ, ਆਰਡਰ ਕੁਆਲਿਟੀ ਵੇਖੋ, ਗਾਵਾਂ ਵਰਗੀ ਆਰਡਰ ਕੁਆਲਿਟੀ ਆ, ਟਾਈਟ ਚੱਡਾ ਤੇ ਸਭ ਤੋਂ ਮੇਨ ਆ ਥਣ। ਥਣ ਵੇਖੋ, ਬਹੁਤ ਸੋਹਣਾ ਥਣ, ਪਿੱਠ ਪੋੜੇ ਦੀ ਬਹੁਤ ਸੋਹਣੀ ਸਾਫ ਝੋਟੀ ਤੇ ਪਤਲਾ ਚੰਮ ਤੇ ਫੇਸ ਕੁਆਲਿਟੀ ਵੇਖੋ, ਪਤਲਾ ਸਿੰਗ ਤੇ ਨਾੜਾਂ ਦੀਦੀਆਂ ਪਿੰਡੇ ਵਿੱਚ, ਚੰਗਾ ਸੋਹਣਾ ਪਿੱਠ ਪੋੜਾ ਤੇ ਚੰਗੀ ਰਾਜੀ ਤੇ ਚੰਗੇ ਵਜਨ ਵੱਟੇ ਵਾਲੀ ਤੇ ਚੰਗਾ ਆਰਡਰ ਕੁਆਲਿਟੀ ਆ। ਬਾਕੀ ਬਾਈ ਨਾਲ ਕਰਦੇ ਗੱਲ ਕਿਨੋਂ ਸੂਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਬਾਈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ ਇਹ।
ਕਿੰਨੇ ਦਿਨ ਹੋ ਗਏ ਜੀ?
ਸੂਈ ਨੂੰ ਅੱਜ ਹੋ ਗਏ ਦਸ ਗਿਆਰਾਂ ਦਿਨ।
ਦਸ ਦਿਨ। ਬੋਲੇ ਚੱਲ ਰਹੀ ਜਣੀ।
ਹਾਂਜੀ, ਇਸ ਟਾਈਮ ਹੈਗਾ ਸੋਲਾਂ ਕਿਲੋ, ਅੱਠ ਕਿਲੋ ਟਾਈਮ।
ਕਿੰਨਾ ਬੋਲਾ ਜੀ? ਤੇ ਵਧੂ ਇਹ ਤੋਂ?
ਹਾਂਜੀ, ਜਾਊਗੀ ਵੀਹ ਕਿਲੋ ਤੇ ਜਾਊਗੀ।
ਠੀਕ ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਜੋ?
ਇਹਦਾ ਦੋ ਲੱਖ ਰੁਪਏ।
ਚਲੋ ਤੂੰ ਨੰਬਰ ਦੱਸ ਦਿਓ।
ਬਿਆਸੀ ਅੱਠ ਸੌ ਅਠਾਸੀ ਉਨਾਹਠ ਹਜ਼ਾਰ ਇੱਕ।
ਠੀਕ ਹੈ।
ਹਾਂਜੀ।
ਲਓ ਦੋਸਤੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਬਹੁਤ ਸ਼ਾਨਦਾਰ, ਚੰਗਾ ਕੱਦ ਕਾਠ ਤੇ ਆਰਡਰ ਕੁਆਲਿਟੀ ਦੇ ਸਕਦੇ ਤੁਸੀਂ, ਬਹੁਤ ਸ਼ਾਨਦਾਰ। ਥਣ ਵੇਖੋ, ਤੇ ਨਿੱਕੀ ਵੱਖੀ ਦੀ ਆ ਤੇ ਬਹੁਤ ਸੋਹਣੀ ਤੇ ਪਤਲਾ ਚੰਮ ਤੇ ਆਰਡਰ ਕੁਆਲਿਟੀ ਦੋਸਤੋ ਫੇਰ ਵੇਖੋ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਬਾਕੀ ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ।
ਕਿੰਨਵਾਂ ਸੂਆ ਜੀ?
ਤੀਜਾ ਜੀ।
ਤੀਜਾ ਸੂਆ। ਕਿੰਨਾ ਦੁੱਧ ਤਿਆਰ ਹੈ?
ਸੋਲਾਂ ਕਿਲੋ ਜੀ।
ਐ ਮਿਣਵਾ ਕੰਡੇ ਵਾਲਾ ਵਧੂ ਅਜੇ?
ਵਧੂਗਾ ਜੀ, ਪੰਜਵਾਂ ਛੇਵਾਂ ਮਹੀਨੇ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਹੋ?
ਇਹਦਾ ਇੱਕ ਅੱਸੀ।
ਮੋਬਾਈਲ ਨੰਬਰ ਦਾ?
ਚੁਰਾਨਵੇਂ ਛੇ ਛਿਆਲੀ ਬਾਹਠ ਦਸ।
ਠੀਕ ਹੈ ਦੋਸਤੋ, ਫੇਰ ਤੁਹਾਨੂੰ ਤੋਰ ਕੇ ਵਿਖਾਉਣੇ, ਚੈੱਕ ਕਰੋ, ਬਹੁਤ ਸ਼ਾਨਦਾਰ ਝੋਟੀ।
ਲੋ ਵੀਰ ਉਹਨਾਂ ਕੋਲ ਇੱਕ ਹੋਰ ਨਗੀਨਾ ਮੋਹਰੇ ਨਸਲ ਦਾ, ਬਹੁਤ ਸ਼ਾਨਦਾਰ। ਪਿੱਠ ਪੁੜੇ ਤੋਂ ਦੋਸਤੋ ਜੱਜ ਕਰੋ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਡੱਕੀ ਬਾਈ, ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ ਪਹਿਲਾਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਤੇ ਪਿੱਠ ਪੁੜਾ ਹੈ। ਤੇ ਥਣ ਵੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸਿਓਂ ਲੈ, ਤੇ ਫੇਸ ਕੁਆਲਿਟੀ ਚੈੱਕ ਕਰੋ, ਭੋਲੀ ਜੀ ਤੇ ਪਤਲੀ ਫੇਸ ਕੁਆਲਿਟੀ। ਲੈ ਜਾ ਬਾਈ ਹੁਣ। ਤੇ ਪਤਲਾ ਸਿੰਗ ਤੇ ਪਤਲੇ ਚੰਮ ਦੀ ਮੱਝ ਆ ਤੇ ਪਤਲੀ ਲੰਮੀ ਤੇ ਪਿੱਛਾ ਚੌੜਾ। ਤੇ ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ ਇਹਦਾ ਵੀ ਕੀ ਕੀ ਰਿਕਾਰਡ ਆ, ਕੀ ਡਿਮਾਂਡ ਆ। ਤੇ ਕਿੰਨਵੇਂ ਸੂਏ ਬਾਈ ਜੀ ਇਹ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ ਜੀ। ਕਿੰਨਾ ਦੁੱਧ ਤਿਆਰ ਹੈ ਜੀ ਇਹਦਾ?
ਦੁੱਧ ਇਹਦੇ ਕੋਲ ਚੌਦਾਂ ਕਿਲੋ ਤਿਆਰ ਹੈ ਜੀ।
ਚੌਦਾਂ ਦਾ। ਤੇ ਕਪੈਸਿਟੀ ਹੈਗੀ ਹੈ ਜੇ ਹੋਰ ਹੱਲਾ ਵੱਧ ਸਕਦੀ, ਕਿਉਂ ਮੌਸਮ ਠੰਡਾ ਹੋਊ ਤਾਂ ਵਧੂਗੀ ਥੋੜਾ ਜਿਹਾ, ਕਿਉਂ ਸੋਹਣੀ
ਹਾਂਜੀ।
ਇੱਕ ਸੱਠ ਆ ਜੀ।
ਮੱਝ ਚੰਗੀ ਸਾਫ ਆ। ਤੇ ਕੀ ਡਿਮਾਂਡ ਆ ਜੀ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ।
ਇੱਕ ਸੱਠ। ਨੰਬਰ ਦਾ ਜੀ।
ਪਚਾਨਵੇਂ ਛੇ ਇਕੱਤੀ ਛਿਆਨਵੇਂ ਇੱਕ ਤੇਰਾਂ।
ਹਾਂਜੀ ਠੀਕ। ਲੋ ਵੀਰ ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ ਤੇ ਚੰਗਾ ਵਜਨ, ਚੰਗਾ ਪਿੱਠ ਪੂੜਾ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਫੇਸ ਕੁਆਲਿਟੀ, ਪਤਲਾ ਫੇਸ, ਪਤਲਾ ਸਿੰਗ ਤੇ ਪਤਲੇ ਚੰਮ ਦੀ ਤੇ ਪਤਲੀ ਸ਼ੇਪ ਦੇ ਵਿੱਚ, ਤੇ ਪਿੱਛੇ ਦੀ ਕੁਆਲਿਟੀ ਦੇਖੋ ਤੁਸੀਂ, ਅਡਰ ਕੁਆਲਿਟੀ। ਡੱਕ ਲਈ ਬਾਈ, ਅਡਰ ਕੁਆਲਿਟੀ ਦੇਖੋ ਦੋਸਤੋ, ਬਹੁਤ ਸ਼ਾਨਦਾਰ। ਤੇ ਥਣ ਵੇਖ ਸਕਦੇ ਬਹਿਣੀ ਵਾਲੇ ਪਾਸੇ, ਬਹੁਤ ਸੋਹਣਾ। ਲੈ ਜਾਓ ਉਹਨੂੰ, ਲੈ ਜਾਓ, ਲੈ ਜਾਓ। ਫੇਸ ਕੁਆਲਿਟੀ ਚੈੱਕ ਕਰੋ ਦੋਸਤੋ ਫਿਰ, ਬਹੁਤ ਸ਼ਾਨਦਾਰ ਫੇਸ ਕੁਆਲਿਟੀ ਤੇ ਕੋਈ ਸ਼ੱਕ ਨਹੀਂਗਾ, ਸਾਰੀਆਂ ਗੱਲਾਂ ਪੂਰੀ। ਬਾਕੀ ਬਾਈ ਨਾਲ ਕਰਦੇ ਗੱਲ ਵੀ ਕੀ ਇਹਦਾ ਰਿਕਾਰਡ ਆ ਤੇ ਕਿੰਨਵਾਂ ਸੂਆ ਹੈ। ਹਾਂ ਨਹੀਂ ਨਹੀਂ ਬਸ ਬਸ ਬਸ। ਤੇ ਕਰਦੇ ਬਾਈ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ? ਕਿੰਨਵਾਂ ਸੂਆ ਬਾਈ ਜੀ?
ਪਹਿਲਾ ਪਹਿਲਾ ਸੂਆ ਜੀ।
ਕਿੰਨੇ ਦਿਨ ਹੋ ਗਏ ਜੀ?
ਸੂਈ ਨੂੰ ਹੋ ਗਏ ਜੀ ਹਫਤਾ।
ਹਫਤਾ ਬੋਲਾ ਹੀ ਹੈ ਜਾਣੀ ਕਿ।
ਬੌਲਾ ਹੀ ਹੈ ਜੀ।
ਕਿੰਨਾ ਬੋਲਾ ਜੀ?
ਹੁਣ ਤੇਰਾਂ ਲੀਟਰ ਤਿਆਰ ਹੈ ਜੀ।
ਤੇਰਾਂ ਲੀਟਰ। ਕਿੰਨਾ ਕਰ ਜੂਗੀ ਜੀ?
ਦੇ ਦੂਗੀ ਪੰਦਰਾਂ ਕਿਲੋ ਜੀ।
ਸੋਹਣੀ ਮੱਝ ਕੱਦ ਕਾਠ ਵਾਲੀ ਹੈ। ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦਾ ਇੱਕ ਸੱਠ ਹੈ ਜੀ ਮੁੱਲ।
ਇੱਕ ਸੱਠ। ਮੋਬਾਈਲ ਨੰਬਰ ਦਾ?
ਅਠਾਸੀ ਸੱਤ ਸੌ ਛੱਬੀ ਗਿਆਰਾਂ ਅੱਠ ਸੌ ਦਸ।
ਹਾਂਜੀ। ਠੀਕ। ਲਓ ਬਾਈ ਇੱਕ ਹੋਰ ਨਗੀਨਾ ਮੋਹਰਾ ਨਸਲ ਦੇ ਵਿੱਚ ਚੈੱਕ ਕਰੋ, ਬਹੁਤ ਸ਼ਾਨਦਾਰ ਪਿੱਠ ਪੂੜਾ ਤੇ ਅਡਰ ਦੀ ਕੁਆਲਿਟੀ ਤੇ ਥਣ ਵੇਖ ਸਕਦੇ ਹੋ। ਫੇਸ ਕੁਆਲਿਟੀ ਚੈੱਕ ਕਰੋ ਦੋਸਤੋ, ਪਤਲਾ ਫੇਸ, ਛੋਟਾ ਸਿੰਗ ਤੇ ਨਿੱਕੀ ਵੱਖੀ ਦੀ ਮੱਝ, ਬਹੁਤ ਸ਼ਾਨਦਾਰ। ਬਾਕੀ ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ? ਪਹਿਲਾਂ ਜੀ। ਤੇ ਕਿੰਨਾ ਦੁੱਧ ਤਿਆਰ ਹੈ ਜੀ? ਐ ਮਿਣਵਾ ਕੰਡੇ ਵਾਲਾ। ਤੇ ਕੀ ਡਿਮਾਂਡ ਕਰਦੇ ਜੋ? ਹਾਂ, ਇੱਕ ਚਾਲੀ। ਦੇਣ ਲੈਣ ਹੈ? ਠੀਕ ਹੈ ਜੀ।
ਓ ਬਾਈ, ਮੱਝਾਂ ਤੇਰੇ ਦੋ ਲੰਪ ਦੋ ਦੂਰ ਖੜੀਆਂ ਘੱਟ ਤਿੰਨ ਫੁੱਟ ਤੰਬੂ ਕੋਲੇ ਖੜੇ ਆ ਅਸੀਂ।
ਅੱਛਾ ਜੀ, ਠੀਕ। ਤੇ ਬਾਈ ਦੂਜਾ,
ਗਾਂ ਨੂੰ ਸਿੱਟ ਦੂਗਾ, ਮੈਂ ਫੜ ਰੱਖੀ ਆ ਯਾਰ। ਉਹ ਤੇਰੇ ਵਰਗੇ ਗਾਂ ਬਹੁਤ ਖੜੇ ਆ, ਉਹ ਪੁੱਠੀ ਮੋੜ ਕੇ ਲਿਆਇਆ ਸੀ ਮੱਝ, ਬੁੜਾ ਪਿਆਰੀਆਂ ਦਾ ਬੁੜੇ ਤੋਂ। ਤੂੰ ਮਾੜਾ ਮੋੜ ਧੁੱਪੇ ਖੜੀ ਆ, ਰਾਹ 'ਚ ਖੜੀ ਆ ਮੱਝ।
ਬਾਈ ਦੂਜਾ ਮੋਬਾਈਲ ਨੰਬਰ ਦੱਸ ਦੀ ਚੱਲ।
ਲੜਨ ਵਾਲੀਆਂ ਗੱਲਾਂ ਤੁਸੀਂ ਕਰੀ ਜਾਂਦੇ ਯਾਰ। ਹੈਂ, ਮੋਬਾਈਲ ਨੰਬਰ ਯਾਰ ਮੇਰੇ ਕੋਲ ਮੋਬਾਈਲ ਹੈ ਨਹੀਂ ਬਾਈ।
ਚੱਲ ਠੀਕ। ਲਓ ਦੋਸਤੋ, ਇੱਕ ਹੋਰ ਮੋਹਰਾ ਨਸਲ ਦੇ ਵਿੱਚ ਚੈੱਕ ਕਰੋ, ਖੁੱਲੇ ਸਿੰਗ ਪਰ ਕੱਦ ਕਾਠ ਬਹੁਤ ਸ਼ਾਨਦਾਰ ਤੇ ਪਿੱਠ ਪੋੜਾ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਬਰਦਸਤ ਪਿੱਠ ਪੋੜਾ ਹੈ। ਤੇ ਫੇਸ ਕੁਆਲਿਟੀ ਵੇਖੋ, ਸਿੰਗ ਥੋੜਾ ਜਿਹਾ ਖੁੱਲਾ ਪਰ ਕੱਦ ਤੇ ਲੰਥ ਦੀ ਗੱਲ ਗਿਣੋ ਤੇ ਬਹੁਤ ਵਧੀਆ। ਦੁੱਧ ਵਾਲੀ ਮੱਝ ਬਹੁਤ ਲੱਗਦੀ ਆ, ਨਾੜਾਂ ਪਿੰਡੇ ਦੀਆਂ ਦੀਦੀਆਂ ਤੇ ਪਿੱਠ ਪੋੜਾ ਵੀ ਤੁਸੀਂ ਵੇਖ ਸਕਦੇ ਹੋ। ਤੇ ਥਾਣਾ ਤੁਹਾਨੂੰ ਥਣ ਵੇਖ ਸਕਦੇ ਹੋ ਦੋਸਤੋ, ਬਹਿਣੀ ਵਾਲੇ ਪਾਸੇ। ਤੇ ਬਾਈ ਇਹ ਕਿੰਨਵਾਂ ਸੂਆ ਜੀ? ਇਹ
ਉਹ ਬਾਈ ਬਾਈ ਫੜਾ ਦੇ ਸਹੀ।
ਕਿੰਨਵਾਂ ਸੂਆ ਬਾਈ?
ਜਿਸ ਵੇ
ਤੀਜੇ ਸੂਏ। ਕਿੰਨੇ ਦਿਨ ਹੋ ਗਏ?
ਕੋਈ ਤਾਂ ਪੰਜ ਸੱਤ ਦਿਨ ਹੋ ਗਏ।
ਪੰਜ ਸੱਤ ਦਿਨ। ਬੋਲੇ ਚੱਲ ਰਹੀ ਹੈ। ਕਿੰਨਾ ਬੋਲਾ ਜੀ ਇਹ ਜਿਹੜਾ ਆਪਾਂ ਚਵਾ ਕੇ ਦੇਣਾ ਹੈ?
ਬੋਲਾ ਹੁਣ ਬਾਰਾਂ ਤੇਰਾਂ ਕਿਲੋ ਹੈ।
ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਅੱਸੀ ਹੈ।
ਅੱਸੀ ਹਜ਼ਾਰ। ਦੇਣ ਲੈਣ?
ਦੇਣ ਲੈਣ ਕਰ ਦਾਂਗੇ ਮਾਨ ਸਨਮਾਨ ਕੋਈ।
ਮੋਬਾਈਲ ਨੰਬਰ ਦੱਸ ਦਿਓ।
ਸੱਤਾਸੀ ਛੇ ਸੌ ਪਚਾਨਵੇਂ ਛਿਆਲੀ ਪੰਜ ਸੌ ਤੇਰਾਂ।
ਹਾਂਜੀ, ਫੇਰ ਦੱਸ ਦਿਓ।
ਸੱਤਾਸੀ ਛੇ ਸੌ ਪਚਾਨਵੇਂ ਛਿਆਲੀ ਪੰਜ ਸੌ ਤੇਰਾਂ।
ਠੀਕ ਹੈ। ਲਓ ਦੋਸਤੋ, ਕਰੋ ਚੈੱਕ, ਮੋਹਰਾ ਤੇ ਨੀਲੀ ਦਾ ਕ੍ਰਾਸ ਜਿਹਨੂੰ ਕਹਿੰਦੇ, ਉਹਦੇ ਵਿੱਚ ਮੱਥੇ ਦੀ ਬੱਲੀ, ਅੱਖਾਂ ਬੱਲੀਆਂ ਤੇ ਤੀਜੇ ਦੂਜੇ ਸੂਏ ਲੱਗਦੀ ਆ। ਤੇ ਡੱਕ ਨਹੀਂ ਬਾਈ, ਅਡਰ ਕੁਆਲਿਟੀ ਵੇਖੋ ਦੋਸਤੋ ਤੇ ਥਣ ਵੀ ਤੋਰੀ ਬਾਈ ਮੜਾ। ਹਾਂ, ਬਹੁਤ ਸੋਹਣੀ ਮੱਝ ਆ, ਬੇਲ ਬਹੁਤ ਸੋਹਣੀ, ਅਡਰ ਕੁਆਲਿਟੀ ਦੇ ਸਕਦਾ। ਲੈ ਆ ਬਾਈ, ਲੈ ਆ, ਬਹੁਤ ਸੋਹਣੀ ਆ। ਫੇਸ ਕੁਆਲਿਟੀ ਵੀ ਦੋਸਤੋ ਚੈੱਕ ਕਰੋ, ਖੁੱਲੇ ਸਿੰਗ ਦੀ। ਡੱਕ ਲਾ। ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੰਨਵਾਂ ਸੂਆ ਜੀ? ਕਿੰਨਵਾਂ ਸੂਆ?
ਤੀਜਾ ਸੂਆ ਬਾਈ।
ਤੀਜਾ ਸੂਆ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਹੋ ਗਈ ਜੀ ਪੰਜ ਦਿਨਾਂ ਦੀ।
ਪੰਜ ਦਿਨਾਂ ਦੀ। ਕਿੰਨਾ ਬੋਲਾ ਤਿਆਰ ਆ?
ਬੋਲਾ ਹੈਗਾ ਹੁਣ ਬਾਰਾਂ ਕਿਲੋ ਕੱਢਦੀ ਜੀ।
ਬਾਰਾਂ ਕਿਲੋ। ਦੁੱਧ ਕਿੰਨਾ ਕਰੂਗੀ?
ਦੁੱਧ ਹੈਗਾ ਜੀ, ਪਾ ਦੂਗੀ ਸੋਲਾਂ ਸਤਾਰਾਂ ਕਿਲੋ ਦੁੱਧ।
ਸੋਲਾਂ ਸਤਾਰਾਂ ਕਿਲੋ। ਕੀ ਡਿਮਾਂਡ ਕਰਦੇ ਹੋ?
ਡਿਮਾਂਡ ਬਈ ਮੰਗਦੇ ਤਾਂ ਇੱਕ ਵੀਹ ਆ ਤੇ ਦੇਣੀ ਹੈ ਪਚਾਨਵੇਂ ਹਜ਼ਾਰ ਦੀ, ਹਾਂ ਜਾਂ ਨਾ।
ਹਾਂ ਨਾ ਪਚਾਨਵੇਂ ਜੀ। ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਹੈ ਤਿਰਾਸੀ ਜ਼ੀਰੋ ਸਤਾਹਠ ਸਤਾਈਸ ਡਬਲ ਜ਼ੀਰੋ ਤਿੰਨ।
ਹਾਂਜੀ, ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਕੱਦ ਕਾਠ ਬਹੁਤ ਸ਼ਾਨਦਾਰ, ਜਿੱਦਾਂ ਮਾਲੀ ਹੁੰਦਾ ਨਾ ਉਦਾਂ ਦਾ ਕੱਦ ਕਾਠ ਆ। ਚੰਗੀ ਸਾਂਭੀ ਆ ਕਿਸੇ ਨੇ, ਨਿੱਕੀ ਵੱਖੀ ਦੀ ਆ। ਤੇ ਪਿੱਛਾ ਜਿਹੜਾ ਤੁਸੀਂ ਵੇਖ ਸਕਦੇ ਹੋ ਤੁਸੀਂ, ਡਾਕੀ ਭਾਈ, ਡਾਕੀ ਡੱਕੀ। ਪਿੱਛਾ ਵੇਖੋ ਦੋਸਤੋ, ਕੈਮਰੇ 'ਚ ਨਹੀਂ ਆਉਂਦਾ ਪਰ ਸ਼ਾਨਦਾਰ। ਮੰਡੀ ਦਾ ਅਜੇ ਤੱਕ ਤਾਂ ਨਗੀਨਾ ਹੀ ਆ ਜਿੰਨੀਆਂ ਮੈਂ ਵੀਡੀਓ ਬਣਾਈਆਂ। ਬਹੁਤ ਸੋਹਣੀ ਸਿਰਾ ਝੋਟੀ ਤੇ ਛੋਟੀ ਵੱਖੀ ਦੀ ਆ। ਦੇਖੋ ਤੁਸੀਂ ਤਾਂ ਕੱਦ ਵੇਖ ਲਓ ਵੀਰ ਦਾ, ਪੂਰੀ ਹਾਈਟ ਆ ਵੀਰ ਦੀ ਛੇ ਫੁੱਟ ਤੇ ਲੈਂਥ ਵੀ ਬਹੁਤ ਸੋਹਣੀ। ਤੇ ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦਾ ਏ?
ਮੈਨੂੰ ਇਹਨਾਂ ਬੋਲਣਾ ਨਹੀਂ ਆਉਂਦਾ।
ਕੋਈ ਨਹੀਂ ਕੋਈ ਨਹੀਂ। ਕਿੰਨੇ ਸੂਏ ਦੱਸਣਾ?
ਇਹਨੂੰ ਵੀਹ ਕੁ ਦਿਨ ਹੋ ਗਏ।
ਵੀਹ ਦਿਨ। ਯਾਨੀ ਕਿੰਨਾ ਦੁੱਧ ਤਿਆਰ ਆ?
ਦੁੱਧ ਵੀਹ ਲੀਟਰ ਤਿਆਰ ਹੈ।
ਐ ਮਿਣਵਾ ਕੰਡੇ ਵਾਲਾ।
ਜਮਾ ਮੈਡਮ।
ਕੀ ਡਿਮਾਂਡ ਕਰਦੇ ਹੋ?
ਪੰਜ ਲੱਖ ਜੀ।
ਪੰਜ ਲੱਖ ਦੀ।
ਹਾਂਜੀ।
ਤੇ ਜਿਹੜਾ ਮਾਨ ਤੋਣਾ ਮੌਕੇ ਤੇ?
ਹਾਂ, ਮੌਕੇ ਤੇ ਕਰ ਦਿਆਂਗੇ।
ਮੋਬਾਈਲ ਨੰਬਰ ਦੱਸ ਦਿਓ ਜੀ।
ਸਤੱਤਰ ਇੱਕ ਸੌ ਪਚਾਨਵੇਂ ਜੀ, ਛੇ ਹਜ਼ਾਰ ਛੇ।
ਹਾਂਜੀ, ਠੀਕ। ਲੋ ਵੀਰ ਉਹਨਾਂ ਕੋਲ ਇੱਕ ਹੋਰ ਮੋਹਰਾ ਨਸਲ ਦੀ ਝੋਟੀ ਆ ਤੇ ਪਿੱਠ ਪੋੜਾ ਦੋਸਤੋ ਚੈੱਕ ਕਰੋ, ਕਿਉਂ ਪਿੱਠ ਪੋੜੇ ਦਾ ਡੰਗਰ ਤੇ ਚੱਟੇ ਦਾ ਵੇਖ ਸਕਦੇ ਤੁਸੀਂ, ਬਹੁਤ ਕਮਾਲ ਦੇ ਨਗ ਲਿਆਉਂਦਾ ਹੈ। ਤੇ ਫੇਸ ਕੁਆਲਿਟੀ ਚੈੱਕ ਕਰੋ ਵੀਰ, ਪਤਲਾ ਫੇਸ ਤੇ ਪਤਲਾ ਸਿੰਗ। ਐਨੂੰ ਮੂੰਹ ਕਰ ਕਰ ਮਾਲੀਏ, ਫੇਸ ਵੇਖੋ ਤੇ ਬਹੁਤ ਸ਼ਾਨਦਾਰ ਫੇਸ ਹੈ। ਲੈ ਬਾਈ ਡੱਕ ਲਈ ਜੀ, ਡੱਕ ਲਈ, ਡੱਕ ਲਈ, ਡੱਕ ਲਈ। ਤੇ ਥਣ ਦੋਸਤੋ ਬਹਿਣੀ ਵਾਲੇ ਪਾਸਿਓਂ ਚੈੱਕ ਕਰ ਸਕਦੇ ਤੁਸੀਂ, ਬਹੁਤ ਸੋਹਣਾ ਥਣ ਲੱਗਾ। ਤੇ ਝੋਟੀ ਕਿਸੇ ਗੱਲੋਂ ਕੁੱਸੀ ਨਹੀਂ ਗੀ। ਇਹਦੇ ਬਾਰੇ ਗੱਲ ਕਰਦੇ ਬਾਈ ਨਾਲ ਵੀ ਕੀ ਰਿਕਾਰਡ ਆ ਤੇ ਕਦੋਂ ਦੀ ਸੂਈ ਆ। ਸੱਸੀ ਤੇ ਬਾਈ ਕਦੋਂ ਦੀ ਸੂਈ ਏ?
ਇਹ ਵੀ ਆਪਣੇ ਕੋਲ, ਇਹਨੂੰ ਦੋ ਦਿਨ ਹੋ ਗਏ ਵੀਰੇ ਸੂਈ ਨੂੰ।
ਦੋ ਦਿਨ। ਇਹ ਕਿੱਦਾਂ ਮੂੰਹੋਂ?
ਇਹ ਵੀ ਦੋ ਦੰਦ ਹੀ ਹੈ ਵੀਰੇ।
ਦੋ ਦੰਦ ਹੀ ਆ ਹੈ ਨਾ ਹੈਗਾ, ਪੂਰੇ ਪੂਰੇ ਝੋਟੀ ਦੇ ਸਾਂਭਣ ਵਾਲੇ ਆ।
ਹਾਂਜੀ, ਦੋਨੋਂ ਹਾਂ ਇੱਕੋ ਜਿਹੇ ਆ ਵੀਰੇ। ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਡਿਮਾਂਡ ਇਹਦੀ?
ਇਹਦੀ ਇੱਕ ਪੰਜ ਆ ਜੀ।
ਇੱਕ ਪੰਜ ਦੇਣ ਲੈਣ ਪਚਾਨਵੇਂ ਦੀ।
ਹਾਂਜੀ, ਪਚਾਨਵੇਂ ਦੀ ਇਹ ਦੇਣੀ। ਹਾਂਜੀ, ਸਤਾਨਵੇਂ ਸੱਤ ਪਚਾਨਵੇਂ ਜੀ, ਉੱਨੀ ਸੱਤ ਚੌਦਾਂ।
ਮੋਬਾਈਲ ਨੰਬਰ ਦੱਸ ਦਿਓ। ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ ਤੇ ਭਲੂਨੀ ਆ ਵੀਰਾਂ ਦਾ, ਦੋ ਦੰਦ ਆ। ਤੇ ਡੱਕ ਲਈ ਬਾਈ, ਆਰਡਰ ਕੁਆਲਿਟੀ ਦੇਖੋ, ਗਾਵਾਂ ਵਰਗੀ, ਪਿਓਰ ਗਾਵਾਂ ਵਰਗੀ। ਤੇ ਪਤਲਾ ਫੇਸ ਤੇ ਪਤਲਾ ਸਿੰਗ ਤੇ ਪਤਲੇ ਚੰਮ ਦੀ ਮਾਲ ਤੇ ਦੋ ਦੰਦ ਆ ਤੇ ਬਹੁਤ ਸੋਹਣਾ ਪਿੰਡਾ, ਕਿਸੇ ਗੱਲੋਂ ਝੋਟੀ ਕੁੱਸੀ ਨਹੀਂ ਗੀ, ਬਹੁਤ ਸ਼ਾਨਦਾਰ ਆ।
ਦੋਂਦੀ ਹੈ, ਦੋ ਦੰਦ।
ਥਣ ਵੀ ਤੁਹਾਨੂੰ ਦੋਸਤੋ ਵਿਖਾਉਣੇ ਆ ਤੇ ਪਿੱਛਾ ਵੇਖ ਸਕਦੇ ਤੁਸੀਂ। ਡੱਕ ਲਈ ਬਾਈ, ਡੱਕੀ ਡੱਕ। ਥਣ ਵੇਖੋ ਦੋਸਤੋ, ਕਿਉਂ ਥਣਾਂ ਦੇ ਸਿਰ ਤੇ ਬਹੁਤ ਸੋਹਣਾ ਝੋਟੀ ਨੂੰ ਥਣ ਲੱਗਾ, ਵਿਰਲ ਤੇ ਮੁੱਠੀ ਵਾਲਾ ਥਣ। ਬਾਕੀ ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਠੀਕ ਆ ਵੀਰੇ, ਵਧੀਆ ਬਾਈ ਜੀ।
ਕਿੰਨਵਾਂ ਸੂਆ ਜੀ?
ਪਹਿਲਾਂ ਨਾ ਵੀਰੇ ਦੋਂਦੀ ਹੈ।
ਪਹਿਲਾਂ ਦੋ ਦੰਦ ਆ ਜੀ।
ਹਾਂਜੀ, ਇਹਨੂੰ ਹੋ ਗਏ ਪੰਜ ਕੁ ਦਿਨ ਵੀਰੇ ਸੂਈ।
ਕਿੰਨੇ ਦਿਨਾਂ ਦੀ ਸੂਈ ਆ? ਪੰਜ ਦਿਨ। ਬੋਲੇ ਚੱਲ ਰਹੀ ਹੈ ਜੀ।
ਹਾਂ, ਨੌ ਨੌ ਕਿਲੋ ਆ ਵੀਰੇ।
ਕਿੰਨਾ ਬੋਲਾ? ਨੌ ਕਿਲੋ। ਤੇ ਕਰ ਜੂ ਬਾਰਾਂ ਤੇਰਾਂ ਲੀਟਰ? ਕਿਉਂ ਕੱਦ ਕਾਠ ਦੇ ਹਿਸਾਬ ਨਾਲ ਲੱਗਦਾ ਆ ਤੇਰਾ, ਉਮਰ ਦੀ ਕੱਚੀ।
ਕਰਜੂ ਵੀਰੇ, ਕਰਜੂ, ਉਮਰ ਦੀ ਕੱਚੀ ਹੈ।
ਠੀਕ। ਤੇ ਕੀ ਡਿਮਾਂਡ ਕਰਦੇ ਜੋ?
ਮੁੱਲ ਤਾਂ ਇੱਕ ਦਸ ਕਰਦੇ ਆ ਵੀਰੇ।
ਮੁੱਲ ਇੱਕ ਦਾ ਵਾਧਾ ਘਾਟਾ ਉਹ ਹੋ ਜਾਊਗਾ।
ਹਾਂਜੀ, ਪਚਾਨਵੇਂ ਹਜ਼ਾਰ ਦੀ ਦੇਣੀ ਹੈ ਜੀ।
ਠੀਕ। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਸਤਾਨਵੇਂ ਸੱਤ ਪਚਾਨਵੇਂ ਜੀ, ਉੱਨੀ ਸੱਤ ਚੌਦਾਂ।
ਹਾਂਜੀ, ਠੀਕ ਹੈ।
ਆਹ ਕੱਟੀ।
ਲਓ ਦੋਸਤੋ, ਮੇਰੀ ਮਨਪਸੰਦ ਦੀ ਮੱਝ ਬੂਰੀ ਹਮੇਸ਼ਾ ਹੀ ਰਹੀ ਹੈ, ਜੋ ਨਿੱਕੇ ਤੋਂ ਲਾ ਤੇ ਅੱਜ ਤੱਕ, ਪਰ ਇੰਨੀ ਸੋਹਣੀ ਬੂਰੀ ਮੱਝ ਮੈਂ ਕਦੀ ਨਹੀਂ ਵੇਖੀ। ਬਹੁਤ ਸੋਹਣੀ ਬੂਰੀ ਮੱਝ, ਆਰਡਰ ਕੁਆਲਿਟੀ ਦੇਖੋ ਤੁਸੀਂ। ਡੱਕ ਲਈ ਬਾਈ, ਡੱਕ ਲਈ, ਡੱਕ ਲਈ, ਡੱਕ ਲਈ।
ਆਰਡਰ ਕੁਆਲਿਟੀ ਦੇਖੋ, ਗਾਵਾਂ ਵਰਗੀ ਆਰਡਰ ਕੁਆਲਿਟੀ ਤੇ ਥਣ ਬਹੁਤ ਸ਼ਾਨਦਾਰ ਤੇ ਪਤਲੇ ਚੰਮ ਦੀ ਮੱਝ ਆ। ਫੇਸ ਕੁਆਲਿਟੀ ਚੈੱਕ ਕਰੋ। ਮੇਰੀ ਮਨਪਸੰਦ ਮੱਝ ਆ, ਮਨਪਸੰਦ ਛੋਟੇ ਹੁੰਦੇ ਲਾ ਤੋਂ, ਤੇ ਬਹੁਤ ਸੋਹਣੀ। ਬਾਈ ਨਾ ਵੀ ਮੰਨਦਾ ਵੀਡੀਓ ਨੂੰ ਤਾਂ ਮੈਂ ਤਾਂ ਵੀ ਉਹਨੂੰ ਮਨਾਉਣਾ, ਕਿਉਂਕਿ ਮੈਨੂੰ ਬੂਰੀ ਮੱਝ ਵੇਖ ਕੇ ਤਾਂ ਮਨ ਹੀ ਖੁਸ਼ ਹੋ ਜਾਂਦਾ ਨਾ ਮੇਰਾ, ਪਤਾ ਨਹੀਂ ਕੀ ਚੱਕਰ ਆ। ਤੇ ਬਹੁਤ ਸੋਹਣੀ ਮੱਝ ਆ। ਆਰਡਰ ਕੁਆਲਿਟੀ ਤੁਸੀਂ ਦੇਖ ਲਈ ਆ। ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਥਣ ਦੋਸਤੋ ਦਿਖਾ ਦਿੰਨੇ ਆ, ਥਣ ਵੇਖ ਸਕਦੇ ਉਲਟ ਬਹਿਣੀ ਵਾਲੇ ਪਾਸਿਓਂ। ਬਾਕੀ ਕਰਦੇ ਬਾਈ ਉਹਨਾਂ ਨਾਲ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦਾ ਹੈ?
ਤਿੰਨ ਦਿਨਾਂ ਦੀ
ਤਿੰਨਾਂ ਦਿਨਾਂ ਬੌਲੇ ਚੱਲ ਰਹੀ ਹੈ। ਕਿੰਨਾ ਬੌਲਾ ਜੀ?
ਬੂਰਾ ਸੋਲਾਂ ਲੀਟਰ।
ਐ ਸੋਲਾਂ ਲੀਟਰ, ਠੀਕ ਹੈ। ਕੀ ਡਿਮਾਂਡ ਕਰਦੇ ਜੋ?
ਦੋ ਦਸ।
ਦੋ ਦਾ। ਤੇ ਮੋਬਾਈਲ ਨੰਬਰ ਦੱਸਿਓ।
ਛਿਆਨਵੇਂ ਚਾਰ ਤਰੇਹਠ ਸੱਤਰ ਅੱਠ ਸੌ ਤਰਾਸੀ।
ਹਾਂਜੀ, ਠੀਕ ਹੈ। ਲਓ ਵੀਰ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ, ਚੰਗਾ ਸੋਹਣਾ ਪਿੱਠ ਪੁੜਾ ਤੇ ਚੰਗਾ ਸੋਹਣਾ ਵਜਨ ਵੱਟਾ। ਆਰਡਰ ਕੁਆਲਿਟੀ ਦੋਸਤੋ ਚੈੱਕ ਕਰੋ। ਡੱਕਲੀ ਬਾਈ, ਬਾਈ ਡੱਕਲੀ। ਆਰਡਰ ਕੁਆਲਿਟੀ ਦੇਖੋ ਦੋਸਤੋ, ਗਾਵਾਂ ਵਰਗੀ ਆਰਡਰ ਕੁਆਲਿਟੀ ਹੈ, ਚੌਰਸ ਬਹੁਤ ਸ਼ਾਨਦਾਰ।
ਕੋਈ ਨਹੀਂ ਮਾੜ।
ਲੈ ਕੋਨ ਲੈ ਬਾਈ, ਫੇਸ ਕੁਆਲਿਟੀ ਵੀ ਚੈੱਕ ਕਰੋ ਦੋਸਤੋ, ਪਤਲੀ ਫੇਸ ਕੁਆਲਿਟੀ ਤੇ ਖੁੱਲਾ ਸਿੰਗ ਆ ਥੋੜਾ ਜਿਹਾ, ਤੇ ਬਹੁਤ ਬਹੁਤ ਸੋਹਣੀ। ਡੰਗਰ ਜ਼ਿਆਦੇ ਆ ਭੀੜ ਤੇ ਇੱਕ ਡੰਗਰ ਨਾ ਡਰਦਾ ਥੋੜਾ ਜਿਹਾ ਖੋਲਣ ਤੋਂ ਵੀ ਬਾਈ, ਤਾਂ ਕਰਕੇ ਕਹਿ। ਤੇ ਜਿਹੜੇ ਥਾਣਾ ਤੁਹਾਨੂੰ ਦੋਸਤੋ ਉਹ ਵੀ ਵਿਖਾ ਦਿੰਨੇ ਆ, ਕਿਉਂ ਥਣਾ ਦੀ ਜ਼ਿਆਦੀ ਗੱਲ ਆ। ਬਹਿਣੀ ਵਾਲੇ ਪਾਸੋਂ ਦੋਸਤੋ ਚੈੱਕ ਕਰੋ ਥਣ, ਕਿੰਨਾ ਸਪੇਸ ਆ, ਮੁੱਠੀ ਵਾਲਾ ਥਣ, ਬਹੁਤ ਸੋਹਣੀ ਤੇ ਠੰਡੀ ਧੀਰੀ ਝੋਟੀ ਆ। ਬਾਕੀ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ।
ਕਿੰਨਵਾਂ ਸੂਆ ਵੀਰ ਜੀ?
ਤੀਜਾ ਸੂਆ ਜੀ,
ਤੀਜਾ ਸੂਆ। ਕਿੰਨੇ ਦਿਨਾਂ ਦਾ ਹੈ?
ਦੋ ਦਿਨ ਹੋਏ ਜੀ।
ਦੋ ਦਿਨ ਹੋਏ। ਬੋਲੇ ਚੱਲ ਰਹੀ ਹੈ।
ਬੋਲੇ ਚ ਜੀ।
ਕਿੰਨਾ ਬੋਲਾ ਚੱਲ ਰਿਹਾ?
ਬੋਲਾ ਹੈਗਾ ਦਸ ਲੀਟਰ ਜੀ।
ਦਸ ਲੀਟਰ। ਕਿੰਨਾ ਦੁੱਧ ਕਰ ਜੂਗੀ?
ਦੁੱਧ ਕਰ ਦੂ ਜੀ ਸਤਾਰਾਂ ਸੋਲਾਂ ਸਤਾਰਾਂ ਲੀਟਰ।
ਹਾਂ, ਚੰਗੀ ਸੋਹਣੀ ਵਜਨ ਵੱਟੇ ਵਾਲੀ ਪਤਲੇ ਚੰਮ ਦੀ ਆ।
ਹਾਂਜੀ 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 ਹਾਂਜੀ।
ਕੀ ਡਿਮਾਂਡ ਕਰਦੇ ਜੀ?
ਇੱਕ ਸੱਠ।
ਇੱਕ ਸੱਠ। ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਜ਼ੀਰੋ ਛੱਤੀ ਬਾਰਾਂ ਨੌ ਸੌ ਪੰਤਾਲੀ।
ਹਾਂਜੀ, ਠੀਕ ਹੈ ਜੀ। ਲੋ ਵੀਰ, ਚੈੱਕ ਕਰੋ ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ, ਤੇ ਆਰਡਰ ਕੁਆਲਿਟੀ ਪਹਿਲਾਂ ਚੈੱਕ ਕਰੋ। ਤੋਰੇ ਬਾਈ, ਫੇਸ ਕੁਆਲਿਟੀ, ਪਤਲਾ ਫੇਸ ਤੇ ਪਤਲਾ ਸਿੰਗ ਤੇ ਦੋ ਦੰਦ ਬਾਈ ਜਾਂਦਾ, ਤੇ ਕੱਦ ਕਾਠ ਬਹੁਤ ਜ਼ਬਰਦਸਤ। ਵੀਰ ਨੇ ਫੜੀ ਹੈ ਜਿਹਨੇ, ਉਹਦਾ ਛੇ ਫੁੱਟ ਦਾ ਕੱਦ ਆ, ਤੇ ਵੇਖ ਸਕਦੇ ਹੋ ਝੋਟੀ ਦਾ। ਡੱਕ ਲਈ ਬਾਈ, ਡੱਕ ਲਈ। ਪਿੱਛੇ ਦੀ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ। ਡੱਕ ਲਈ, ਡੱਕ ਲਈ। ਤੇ ਥਾਣੇ ਆ ਜਿਹੜਾ ਬਹੁਤ ਸੋਹਣਾ, ਕਿਸੇ ਗੱਲੋਂ ਘੁੱਸੀ ਨਹੀਂ ਝੋਟੀ, ਬਹੁਤ ਸ਼ਾਨਦਾਰ। ਲੈ ਜਾਓ।
ਤੇ ਫੇਸ ਕੁਆਲਿਟੀ ਵੇਖੋ, ਬਹੁਤ ਭੋਲਾ ਜਿਹਾ ਚਿਹਰਾ ਹੈ ਤੇ ਪਤਲੀ ਫੇਸ ਕੁਆਲਿਟੀ ਆ ਤੇ ਪਤਲਾ ਸਿੰਗ, ਚੰਗੀ ਲੰਥ ਤੇ ਚੰਗਾ ਵਜਨ ਵੱਟਾ ਤੇ ਚੰਗਾ ਪਿੱਠ ਪੁੜਾ। ਬਾਕੀ ਕਰਦੇ ਭਾਊ ਜੀ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਇਹ ਪਰ ਪਲੂਣ ਆਏ ਤਾਂ ਦੋ ਦੰਦ,
ਪਲੂਣ ਆ ਜੀ, ਦੋ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ?
ਤਿੰਨ ਚਾਰ ਦਿਨ ਹੋ ਗਏ।
ਤੇ ਇਹ ਤਾਂ ਬੋਲੇ ਚੱਲਦੀ ਹੈ।
ਬੋਲੇ ਚ ਗਿਆਰਾਂ ਬਾਰਾਂ ਕਿਲੋ ਹੋਊਗਾ, ਪੰਦਰਾਂ ਕਿਲੋ ਬਾਹਰ ਚੱਲੂਗੀ।
ਕਿੰਨਾ ਬੋਲਾ ਜੀ? ਕਿੰਨਾ ਦੁੱਧ ਕਰ ਜੂ ਜੀ? ਵਜਨ ਵੱਟੇ ਵਾਲੀ ਆ, ਕੱਦ ਕਾਠ ਵਾਲੀ ਆ, ਚੱਲੂਗੀ ਜ਼ਰੂਰ ਜੀ।
ਹਾਂ ਚਲੋ, ਪੰਦਰਾਂ ਬਾਹਰ ਚੱਲੂਗੀ।
ਤੇ ਕੀ ਡਿਮਾਂਡ ਕਰਦੇ ਹੋ?
ਇਹਦਾ ਇੱਕ ਚਾਲੀ ਗੱਲ,
ਇੱਕ ਚਾਲੀ। ਮੋਬਾਈਲ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੌ ਚੁਤਾਲੀ ਅਠਾਈ ਇੱਕ ਸੌ ਪੰਜ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇੱਕ ਹੋਰ ਮੋਹਰਾ ਨਸਲ ਦੇ ਵਿੱਚ ਝੋਟੀ, ਪਤਲਾ ਸਿੰਗ, ਪਤਲੀ ਫੇਸ ਕੁਆਲਿਟੀ ਤੇ ਪਿੰਡਾ ਚੈੱਕ ਕਰੋ, ਬਹੁਤ ਸ਼ਾਨਦਾਰ। ਪਿੱਛਾ ਵੇਖੋ, ਬਹੁਤ ਸੋਹਣਾ। ਅਡਰ ਕੁਆਲਿਟੀ ਦੋਏ ਸਕਦੇ ਹੋ ਤੁਸੀਂ ਦੋਸਤੋ। ਥਣਾਂ ਦੀ ਬਣਤਰ ਵੇਖੋ, ਬਹੁਤ ਸੋਹਣੀ ਝੋਟੀ ਆ ਤੇ ਦਰਮਿਆਨੇ ਕੱਦ ਦੀ ਆ, ਪਰ ਵਜਨ ਵੱਟਾ ਬਹੁਤ ਸੋਹਣਾ ਹੈ। ਪਤਲਾ ਚੰਮ ਬਿਲਕੁਲ ਤੇ ਪਤਲਾ ਸਿੰਗ ਆ। ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ ਵੀ ਕਿੰਨਵਾਂ ਸੂਆ ਤੇ ਕੀ ਰਿਕਾਰਡ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨਵਾਂ ਸੂਆ ਜੀ? ਕਿੰਨਵਾਂ ਸੂਆ ਹੈ?
दो बार दो बार सो गई।
ਦੋ ਵਾਰ। ਤੇ ਕਿੰਨੇ ਦਿਨ ਰਹਿੰਦੇ ਆ ਜੀ?
लिए एक बीघ ली,
ਹੈਂ, ਇੱਕ ਇੱਕ ਮਹੀਨਾ
ये पंद्रह दिन में आ जाएगी।
ਪੰਦਰਾਂ ਦਿਨ ਮੈਂ। ਤੇ ਕਿੰਨਾ ਦੁੱਧ ਦਊਗੀ?
ये पंद्रह लीटर कर देंगे।
ਪੰਦਰਾਂ ਲੀਟਰ ਕਰ ਦੋ। ਕੀ ਡਿਮਾਂਡ ਕਰਦੇ ਹੋ?
ये ली एक बीस की
ਇੱਕ ਵੀਹ ਕੀ। ਤੇ ਦੇਣੀ ਕਿਤਨੇ ਕੀ ਹੈ?
ली है।
ਇੱਕ ਵੀਹ ਕੀ। ਠੀਕ ਹੈ। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
मोबाइल नंबर नहीं है, मोबाइल नंबर नहीं है।
ਹਾਂ, ਠੀਕ। ਥਣਾਂ ਦੀ ਬਣਤਰ ਦੇਖੋ ਦੋਸਤੋ, ਬਹੁਤ ਸ਼ਾਨਦਾਰ। ਤੇ ਥੱਲੇ ਕੀ ਹੈ ਜੀ?
ਕੱਟਾ ਹੋਵੇ।
ਮਗਰ ਕੱਟਾ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ?
ਸਤਿ ਸ੍ਰੀ ਅਕਾਲ। ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ।
ਹਾਂਜੀ।
ਜਾਂ ਕਿੰਨੇ ਕਿੰਨਾ ਦੁੱਧ ਕਰ ਆਈ ਆ?
ਸੋਲਾਂ ਕਿਲੋ।
ਐ ਕੰਡੇ ਦੇ ਮਿਣਮ ਹੈ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ?
ਇੱਕ ਅੱਸੀ ਆ ਮੰਨ।
ਇੱਕ ਅੱਸੀ।
ਹਾਂਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੰਤਾਲੀ ਸੱਠ ਤਿੰਨ ਚੁਰਾਨਵੇਂ।
ਹਾਂਜੀ, ਠੀਕ। ਬਾਈ ਮੱਝ ਇੱਕ ਨਾ ਨਗੀਨਾ ਹੈ, ਜਿਹੜਾ ਲੈ ਜਾਊਗਾ ਸਾਂਭੂਗਾ ਤੇ ਯਾਦ ਕਰੂ।
ਬੱਚਾ ਬਹੁਤ ਚੰਗਾ ਮਗਰ
ਤੇ ਬੱਚਾ ਹੀ ਵੇਖ ਸਕਦੇ ਹੋ ਤੁਸੀਂ, ਆਮ ਬੱਚਾ ਐਡਾ ਡੇਢ ਦੋ ਮਹੀਨੇ ਦਾ ਹੁੰਦਾ ਹੈ ਜਿੱਡਾ ਬੱਚਾ ਹੈ।
ਅਰਜਨ ਪੰਜਗੜ ਦਾ।
ਤੇ ਅਜੇ ਵੀਰਾਂ ਦਾ ਦਸ ਬਾਰਾਂ ਦਿਨ ਹੋਏ ਮਹਾਂ ਸੂਈ ਨੂੰ, ਲੱਗਦਾ ਵੀ ਇਹ ਬੱਚਾ ਜੇ
ਇਹਨੇ ਪੀਤਾ, ਇਹਨੇ ਪੀਤਾ ਬਾਰਾਂ ਤੇਰਾਂ ਦਿਨਾਂ ਦਾ।
ਬਾਰਾਂ ਤੇਰਾਂ ਦਿਨਾਂ ਦਾ।
ਹਾਂ।
ਤੇ ਬਹੁਤ ਸ਼ਾਨਦਾਰ ਨਿੱਕੀ ਵੱਖੀ ਦੀ, ਮੈਨੂੰ ਬਹੁਤ ਸੋਹਣੀ ਮੱਝ ਲੱਗੀ ਤੇ ਮੈਂ ਵੀਡੀਓ ਬਣਾ ਲਈ। ਕਿਸੇ ਗੱਲੋਂ ਘੁੱਸੀ ਨਹੀਂ ਗੀ, ਬਹੁਤ ਸੋਹਣਾ ਵਜਨ ਵੱਟਾ ਤੇ ਪਤਲੇ ਚੰਮ ਦੀ, ਜੈਡ ਬਲੈਕ ਤੇ ਖੁੱਲਾ ਸਿੰਗ ਆ, ਨਾੜਾਂ ਦੀ ਦੀਆਂ ਪਿੰਡੇ ਵੇਚ ਦੀ ਵੇਖ ਸਕਦੇ ਤੁਸੀਂ। ਤੇ ਅਡਰ ਦੀ ਕੁਆਲਿਟੀ ਦੇਖੋ ਦੋਸਤੋ। ਥਾਣਾ ਤੁਹਾਨੂੰ ਥਾਣੇ ਵੀ ਤੁਹਾਨੂੰ ਦੋਸਤੋ ਵਿਖਾਉਣੇ ਆ। ਬਹੁਤ ਸ਼ਾਨਦਾਰ ਨਿੱਕੀ ਵੱਖੀ ਵਾਲੀ ਜਾਂਦੇ ਨਾ ਕਈ ਪਸੰਦ ਕਰਦੇ, ਬਿਲਕੁਲ ਛੋਟੀ ਜਿਹੀ ਵੱਖੀ।